ਕੁਝ ਦਿਨ ਪਹਿਲਾਂ ਸੈਕਟਰ ਇਕੱਤਰ ਵਿਖੇ ਮਸ਼ਹੂਰ Producer Pinki Dhaliwal ਦੇ ਘਰ ਉੱਤੇ Firing ਕਰਨ ਵਾਲੇ ਦੋ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਨੂੰ Mohali Police ਵੱਲੋਂ ਯਮੁਨਾ ਨਗਰ ਤੋਂ ਕੀਤਾ ਗਿਆ ਕਾਬੂ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਪੀਡੀ ਸੌਰਵ ਜਿੰਦਲ।
ਮਾਨਯੋਗ ਐਸਐਸਪੀ ਮੋਹਾਲੀ ਸ਼੍ਰੀ ਹਰਮਨਦੀਪ ਹੰਸ ਜੀ ਦੇ ਜਿਹੜੀ ਦਿਸ਼ਾ ਨਿਰਦੇਸ਼ਾਂ, ਉਹਨਾਂ ਦੀ ਲੀਡਰਸ਼ਿਪ ਅੰਡਰ Mohali Police ਜਿਹੜੀ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਮਾੜੇ ਅਨਸਰਾਂ ਖਿਲਾਫ ਜਿਹੜੇ ਇੱਕ ਲਗਾਤਾਰ ਕੈਂਪੇਨ ਚਲਾ Mohali Police ਨੇ ਚਲਾਇਆ ਹੋਇਆ। ਇਹਦੇ ਵਿੱਚ ਅਸੀਂ ਜਿਹੜੇ ਪਹਿਲਾਂ ਵੀ ਕਾਫੀ ਅ, ਸਫਲਤਾ ਪ੍ਰਾਪਤ ਕੀਤੀ ਹੈ। ਇਸੇ ਲੜੀ ਦੇ ਵਿੱਚ ਇੱਕ ਅਸੀਂ ਅੱਜ ਤੁਹਾਨੂੰ ਦੱਸਣਾ ਚਾਹਾਂਗੇ ਕਿ ਮਿਤੀ ਪੰਦਰਾਂ ਮਈ ਨੂੰ ਰਾਤ ਨੂੰ ਕਰੀਬ ਦਸ ਵਜੇ ਪੁਸ਼ਪਿੰਦਰ ਸਿੰਘ, ਜਿਹੜੇ ਕਿ ਪਿੰਕੀ ਧਾਲੀਵਾਲ ਦੇ ਨਾਮ ਤੋਂ ਫੇਮਸ ਹੈ, ਉਹਨਾਂ ਦੇ ਘਰੇ ਸੈਕਟਰ ਇਕਹੱਤਰ ਦੇ ਵਿੱਚ ਦੋ ਨਾਮਲੂਮ ਲੜਕੇ ਜਿਹੜੇ ਬਾਈਕ ਤੇ ਆਏ ਤੇ ਉਹਨਾਂ ਨੇ Firing ਕੀਤੀ ਸੀ ਉਹਨਾਂ ਦੇ ਘਰ ਦੇ ਬਾਹਰ, ਜਿਹੜੇ ਮੌਕੇ ਤੋਂ ਸਾਨੂੰ ਸੱਤ ਅੱਠ ਖਾਲੀ ਖੋਲ ਵੀ ਮਿਲੇ ਸੀਗੇ। ਇਸੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉੱਥੇ ਮੌਕੇ ਤੇ ਮਾਨਯੋਗ ਐਸਐਸਪੀ ਸਾਹਿਬ ਤੇ ਅ, Mohali Police ਦੀਆਂ ਜਿਹੜੀਆਂ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ। ਐਸਪੀ ਸਿਟੀ ਸ਼੍ਰੀ ਸ਼੍ਰੀ ਨਰੇਲਾ ਜੀ ਆਈਪੀਐਸ, ਐਸਪੀਡੀ ਮੈਂ ਖੁਦ, ਸਾਡੇ S P operation Talwinder Singh, S D S P city one ਨੇ ਪ੍ਰਿਥਵੀ ਸਿੰਘ ਚਾਹਲ, ਇੰਚਾਰਜ ਸੀਆਈਏ ਤੇ ਐਸਐਚਓ ਮਟੌਰ, ਸਾਰੇ ਜਿਹੜੇ ਤੁਰੰਤ ਮੌਕੇ ਤੇ ਪਹੁੰਚੇ। ਐਸਐਸਪੀ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਐਸਪੀ ਸਿਟੀ ਸਾਹਿਬ ਦੇ ਅੰਡਰ ਤੇ ਐਸਪੀ ਆਪਰੇਸ਼ਨ ਸਾਹਿਬ ਦੇ ਅੰਡਰ ਬਣਾਈਆਂ ਗਈਆਂ। ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਬਾਈ ਤਰੀਕ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਇੱਕ ਅੰਕਿਤ ਰਾਣਾ ਸਨ of Rajesh Kumar ਨੂੰ ਅਹ, ਯਮੁਨਾ ਨਗਰ ਤੋਂ ਅਰੈਸਟ ਕਰ ਲਿਆ। ਜਿਹੜਾ ਅੰਕਿਤ ਰਾਣਾ ਇਹ ਇਹਨੇ ਇੱਕ ਹੋਰ ਦੂਸਰੇ ਦੋਸ਼ੀ ਨਾਲ ਮਿਲ ਕੇ ਦੋਨੋਂ ਬਾਈਕ ਤੇ ਆਏ ਸੀਗੇ। ਇਹਨਾਂ ਨੇ ਉਸ ਦਿਨ ਪਹਿਲਾਂ ਤਾਂ ਸਵੇਰੇ ਪੰਦਰਾਂ ਮਈ ਨੂੰ ਇਹਨਾਂ ਨੇ ਸਵੇਰੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ, ਉੱਥੇ Firing ਕੀਤੀ। ਉੱਥੇ Firing ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ, ਉੱਤਰਾਖੰਡ ਨੰਬਰ ਦੀ ਬਾਈਕ ਸੀਗੀ, ਉਸੇ ਬਾਈਕ ਤੇ ਇਹ ਮੋਹਾਲੀ ਆਏ। ਮੋਹਾਲੀ ਆ ਕੇ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ ਦਸ ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ, ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ Firing ਕੀਤੀ। ਇਸ ਅਹ, ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਜਿਹੜੇ ਇੰਚਾਰਜ ਸੀਆਈਏ ਦੀ ਟੀਮ ਹੈ, ਇਹਨਾਂ ਨੇ ਬੜਾ ਥੋਰੋ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ ਡੇਢ ਦੋ ਸੌ ਕਿਲੋਮੀਟਰ ਦੀ ਸੀਸੀਟੀਵੀ ਟ੍ਰੇਲ ਵੀ ਫੋਲੋ ਕੀਤੀ, ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ, ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਕੰਮ ਕੀਤਾ, ਤਾਂ ਬਾਈ ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਇਹ ਅਹ, ਇਹਨੂੰ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਤੇ ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ ਪਿੰਕੀ ਧਾਲੀਵਾਲ ਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਏ ਸੀਗੇ, ਉਹਦੇ ਤੇ ਕਾਲਾ ਰਾਣਾ ਗੈਂਗ ਲਿਖ- ਲਿਖਿਆ ਹੋਇਆ ਸੀਗਾ।
ਬੇਸਿਕ ਇਹਨਾਂ ਦਾ ਜਿਹੜਾ ਮੇਨ ਹੈ, ਇਹਨਾਂ ਦੇ ਕੁਝ ਜਿਹੜੇ ਸਾਥੀ ਨੇ ਉਹ ਬਾਹਰ ਵੀ ਬੈਠੇ ਨੇ, ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ, ਤੇ ਜਿਹੜਾ ਇਹ ਕਾਲਾ ਰਾਣਾ ਹੈਗਾ ਗੈਂਗਸਟਰ, ਇਹ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦਾ ਮੇਨ ਮੋਟਿਵ ਐਕਸਟੋਰਸ਼ਨ ਹੀ ਸੀਗਾ। ਇਹਨਾਂ ਨੇ ਪਹਿਲਾਂ ਯਮੁਨਾ ਨਗਰ ਦੇ ਵਿੱਚ Firing ਕੀਤੀ, ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ Firing ਕੀਤੀ। ਬਟ ਅਸੀਂ ਇਹ ਜਿਹੜਾ ਗੈਂਗ ਹੈ ਇਹ ਬਸਟ ਕਰ ਲਿਆ, ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਮੋਹਾਲੀ ਦੇ ਵਿੱਚ ਜੇ ਹੋਈ, ਪਹਿਲੇ ਤਾਂ ਅਸੀਂ ਹੋਣ ਹੀ ਨਹੀਂ ਦੇਣੀ, ਜੇ ਹੋਈ ਤਾਂ ਅਸੀਂ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਐਸਪੀ ਸਾਹਿਬ, ਇਹ ਪੂਰੀ ਰੈਕੀ ਕੀਤੀ ਸੀ ਇਹਨਾਂ ਨੇ ਪਹਿਲਾਂ ਜਾਂ ਇਹ ਜਿਹੜਾ ਯਮੁਨਾ ਨਗਰ ਵੀ ਪਹਿਲਾਂ ਇਹਨਾਂ ਨੇ Firing ਕੀਤੀ ਸਵੇਰੇ, ਉਸ ਤੋਂ ਬਾਅਦ ਸਿੱਧਾ ਇਹ ਮੋਹਾਲੀ, ਪਹਿਲਾਂ ਰੈਕੀ ਵਗੈਰਾ ਕੀਤੀ ਸੀ ਜਾਂ ਇਸ ਤਰ੍ਹਾਂ ਦਾ ਕੁਝ ਅਜੇ ਤੱਕ?
ਦੇਖੋ, ਇਹਨਾਂ ਨੇ ਜਿਹੜੀ ਸਾਡੀ ਤਫਤੀਸ਼ 'ਚ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ ਬਾਰਾਂ ਵਜੇ ਹਰਿਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ। ਉਹ ਬਾਈਕ ਤੇ ਇਹ ਗਏ ਆਪਣਾ ਯਮੁਨਾ ਨਗਰ ਗਏ। ਯਮੁਨਾ ਨਗਰ ਦੇ ਕੋਲੋਂ ਦਾ ਹੀ ਇਹ ਦੋਸ਼ੀ ਰਹਿਣ ਵਾਲਾ, ਯਮੁਨਾ ਨਗਰ ਜ਼ਿਲ੍ਹੇ ਦਾ ਹੀ। ਉਸ ਬੰਦੇ ਨੂੰ ਵੀ, ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਪਹਿਲਾਂ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਫਿਰ ਉੱਥੇ Firing ਕੀਤੀ ਇਹਨਾਂ ਨੇ। Firing ਕਰਕੇ ਉੱਥੇ ਉੱਥੇ ਬਾਈ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਿੱਧਾ ਮੋਹਾਲੀ ਆ ਗਏ। ਸ਼ਾਮ ਨੂੰ ਮੋਹਾਲੀ ਆ ਗਏ ਇਹ। ਮੋਹਾਲੀ ਆ ਕੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਨਾਂ ਦੇ ਘਰ ਦੀ ਵੀ ਕਿੱਥੋਂ ਜਾ ਸਕਦੇ ਹਾਂ, ਕਿੱਥੋਂ ਭੱਜ ਸਕਦੇ ਹਾਂ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ Firing ਕੀਤੀ ਹੈ।
ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ, ਕੋਈ ਇਹਨਾਂ ਦਾ ਸਾਥ ਕਿਸੇ ਨੇ ਦਿੱਤਾ ਹੋਵੇ, ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ?
ਦੇਖ ਨਹੀਂ, ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ, ਕਿਉਂਕਿ ਸਾਡੀ ਜਿਹੜੀ ਉਹ ਸਾਡੇ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸੈਕਿੰਡ ਅਕਿਊਜ਼ਡ ਹੈ ਅਸੀਂ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਹਾਂ। ਬਟ ਇਹ ਇਹ ਹੈ ਕਿ ਉਸ ਸਾਈਡ ਨੂੰ ਹੀ ਜਿਹੜਾ ਜਿੱਥੋਂ ਆਏ ਸੀਗੇ, ਯਮੁਨਾ ਨਗਰ ਸਾਈਡ ਨੂੰ ਗਏ ਸੀ।
ਕੋਈ ਲੋਕਲ ਇਨਵੋਲਵਮੈਂਟ?
ਨਹੀਂ, ਹਲੇ ਤੱਕ ਲੋਕਲ ਇਨਵੋਲਵਮੈਂਟ ਕੋਈ ਨਹੀਂ।
ਸਰ, ਪਿੰਕੀ ਧਾਲੀਵਾਲ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਸੀ?
ਹਾਂਜੀ, ਉਹਨਾਂ ਨੂੰ ਕੁਝ ਦਿਨ ਪਹਿਲਾਂ।
ਕਿੰਨੇ ਪੈਸੇ ਦੀ ਮੰਗ ਕੀ ਹੈ ਸਰ?
ਨਹੀਂ, ਉਹ ਪੈਸੇ ਨਹੀਂ, ਬਸ ਉਹਨਾਂ ਤੋਂ ਡਿਮਾਂਡ ਕੀਤੀ, ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਹੈਗੀ ਕਿੰਨੀ ਅਮਾਉਂਟ।
ਸਰ, ਕਿਉਂਕਿ ਕਾਲਾ ਰਾਣਾ ਤਾਂ ਹਜੇ ਫਿਲਹਾਲ ਦਿੱਲੀ ਦੀ ਜੇਲ੍ਹ 'ਚ ਹੈ, ਉਹੀ ਆਪਰੇਟ ਕਰ ਰਿਹਾ ਜਾਂ ਫਿਰ ਜਿੱਦਾਂ ਤੁਸੀਂ ਕਿਹਾ ਕਿ ਵਿਦੇਸ਼ 'ਚ ਬਹਿ ਕੇ ਹੋਰ ਵੀ ਜਿਹੜੇ?
ਹਾਂਜੀ ਜੀ। ਦੇਖੋ, ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ 'ਚ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਉਹ ਸਾਰੇ ਐਸੋਸੀਏਟਡ ਹੀ ਹੈ, ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਇਹਨਾਂ ਦਾ ਮੇਨ ਬੰਦਾ ਕਾਰਕੁਨ ਸੀਗਾ ਉਹ ਫੜ ਲਿਆ।
ਅਸਲਾ ਕੀ?
ਕਵਰ ਹੋਇਆ, ਬਟ ਜਿਹੜਾ ਇਹਦੇ ਦੱਸਣ ਮੁਤਾਬਕ ਜਿਹੜਾ ਦੂਸਰਾ ਅਕਿਊਜ਼ਡ ਹੈ ਉਹ ਵੈਪਨ ਲੈ ਗਿਆ ਸੀਗਾ। ਅਸੀਂ ਉਹਨੂੰ ਵੀ ਜਲਦੀ ਜ਼ੀਰੋ ਡਾਊਨ ਕਰ ਰਹੇ ਹਾਂ, ਜਲਦੀ ਉਮੀਦ ਆ ਅਸੀਂ ਉਹਨੂੰ ਵੀ ਜਲਦੀ।
ਸੌਰਵ ਸਰ, ਇਹ ਪਹਿਲਾਂ ਵੀ ਆਏ ਹੈ ਇੱਥੇ, ਰੈਕੀ ਕੀਤੀ ਹੈ ਪਿੰਕੀ ਧਾਲੀਵਾਲ ਦੇ ਘਰ ਜਾਂ ਫਸਟ ਟਾਈਮ ਇੱਥੇ ਆਏ ਸੀਗੇ? ਇਹਨਾਂ ਨੂੰ ਕਿਹਨੇ ਸਾਰਾ ਇਹ ਪੂਰਾ ਜਿਹੜਾ ਵੀ ਵਾਰਦਾਤ ਨੂੰ ਅੰਜਾਮ ਦਿੱਤਾ, ਕਿਹਨੇ ਇਹਨਾਂ ਨੂੰ ਪੂਰਾ ਉਹ ਕੀਤਾ?
ਦੇਖੋ, ਇਹ ਉਸੇ ਦਿਨ ਹੀ ਆਏ ਹੈ। ਉਸ ਤੋਂ ਪਹਿਲਾਂ ਜਿਹੜਾ ਇਹ ਅਕਿਊਜ਼ਡ ਅੰਕਿਤ ਰਾਣਾ ਹੈ, ਇਹ ਪਹਿਲਾਂ ਜ਼ੋਮੈਟੋ ਤੇ ਕੰਮ ਕਰਦਾ ਰਿਹਾ ਜ਼ੀਰਕਪੁਰ ਏਰੀਏ ਦੇ ਵਿੱਚ। ਇਸ ਏਰੀਏ ਦਾ ਭੇਤੀ ਸੀਗਾ। ਦੋ ਸਾਲ ਇਹ ਜ਼ੀਰਕਪੁਰ ਰਹਿ ਕੇ ਗਿਆ। ਉੱਥੇ ਇਹਨੇ ਪਹਿਲਾਂ ਔਡ ਜੌਬਸ ਕਰਦਾ ਰਿਹਾ, ਫਿਰ ਉਸ ਤੋਂ ਬਾਅਦ ਜ਼ੋਮੈਟੋ ਦੀ ਡਿਲੀਵਰੀ ਬੋਏ ਦੇ ਤੌਰ ਤੇ ਕੰਮ ਕਰਦਾ ਰਿਹਾ। ਪਰ ਪਿਛਲੇ ਦੋ ਸਾਲ ਤੋਂ ਇਹ ਯਮੁਨਾ ਨਗਰ ਹੀ ਸੈਟਲਡ ਸੀਗਾ ਤੇ ਛੋਟੀ ਮੋਟੀ ਲੜਾਈ ਝਗੜਿਆਂ ਦੇ ਵਿੱਚ ਉੱਥੇ ਇਨਵੋਲਵ ਸੀਗਾ। ਇੱਕ ਇੱਥੇ ਸਨੈਚਿੰਗ ਦਾ ਕੇਸ ਕੇਸ ਹੈਗਾ। ਬਟ ਇਹ ਪਿਛਲੇ ਛੇ ਕੁ ਮਹੀਨੇ ਤੋਂ ਜਿਹੜਾ ਕਾਲਾ ਰੰਗ ਰਾਣਾ ਗੈਂਗ ਹੈ ਉਹਨਾਂ ਦੇ ਕੰਟੈਕਟ 'ਚ ਸੀਗਾ ਤੇ ਉਹਨਾਂ ਦੇ ਕਹੇ ਤੇ ਇਹਨੇ ਐਕਟੀਵਿਟੀ ਕੀਤੀ ਹੈ।
सर, मोहाली में और भी टारगेट इनके थे, कुछ जांच में सामने आया है?
ਨਹੀਂ, ਦੇਖੋ, ਹਾਲੇ ਤੱਕ ਇਹਦੀ ਇਨਵੈਸਟੀਗੇਸ਼ਨ ਤੋਂ ਨਹੀਂ ਸਾਨੂੰ ਸਾਹਮਣੇ ਆਇਆ, ਬਟ ਅਸੀਂ ਜਿਹੜਾ ਬਾਕੀ ਦੂਸਰਾ ਅਕਿਊਜ਼ਡ ਵੀ ਅਸੀਂ ਫੜ ਲਾਂਗੇ ਤੇ ਅਸੀਂ ਜਿਹੜਾ ਕਾਲਾ ਰਾਣਾ ਹੈ, ਉਹ ਉਹ 'ਤੇ ਵੀ ਜਿਹੜੇ, ਕਿਉਂਕਿ ਉਹ ਤੇ ਪਹਿਲਾਂ ਹੀ ਅਸੀਂ ਬਾਈ ਨੇਮ F I R lodge ਕੀਤੀ ਹੋਈ ਹੈ, ਉਹ 'ਤੇ ਵੀ ਕਾਰਵਾਈ ਕਰਕੇ ਇਹਨੂੰ ਜਦੋਂ ਹੋਰ ਸਾਡੇ ਕੋਲ ਸਾਹਮਣੇ ਫੈਕਟ, ਉਹਦੇ ਅਕੋਰਡਿੰਗ ਤੁਹਾਨੂੰ ਡਿਸਕਲੋਜ਼ ਕਰਾਂਗੇ।
ਸਰ, ਪ੍ਰਾਇਮਰੀ ਇਨਵੈਸਟੀਗੇਸ਼ਨ ਚ ਆਇਆ ਕਿਉਂਕਿ ਯੂਪੀ ਨੰਬਰ ਜਿਹੜੀ ਬਾਈਕ ਹੈ, ਉਹ ਵੀ ਫੇਕ ਨੰਬਰ ਸੀ।
ਨਹੀਂ।
ਇਹਨਾਂ ਨੇ ਕਿਸ ਤਰ੍ਹਾਂ ਇਹ ਕੁੜੀ
ਉਹ ਐਕਚੁਅਲੀ ਐਫ ਆਈ ਆਰ ਦੇ ਵਿੱਚ ਯੂਪੀ ਨੰਬਰ ਲਿਖਿਆ ਗਿਆ, ਕਿਉਂਕਿ ਉਹਨਾਂ ਤੋਂ ਜਦੋਂ ਪੜ੍ਹਿਆ ਉਹਨਾਂ ਨੇ ਆਪਣਾ ਵਿਕਟਿਮ ਫੈਮਿਲੀ ਨੇ ਆਪਣੇ ਪਿੰਕੀ ਧਾਲੀਵਾਲ ਜੀ ਦੇ ਬੇਟੇ ਦੇ ਬਿਆਨਾਂ ਤੇ ਐਫ ਆਈ ਆਰ ਲੌਜ ਹੋਈ ਹੈ ਤੇ ਕਰਨ ਧਾਲੀਵਾਲ ਦੇ, ਉਹਨਾਂ ਨੇ ਜਦੋਂ ਆਪਣੇ ਕੈਮਰੇ ਚੈੱਕ ਕਰਕੇ ਦੱਸਿਆ ਤਾਂ ਉਹ ਯੂਪੀ ਲੱਗ ਰਿਹਾ ਸੀ। ਬੇਸਿਕਲੀ ਯੂਕੇ ਨੰਬਰ ਹੈ, ਉੱਤਰਾਖੰਡ ਦਾ ਨੰਬਰ ਹੈ ਤੇ ਉਹ ਨੰਬਰ ਜੈਨੂਇਨ ਸੀਗਾ, ਪਰ ਉਸੇ ਦਿਨ ਹੀ ਉਹਨਾਂ ਨੇ ਸਵੇਰੇ ਥੈਫਟ ਕੀਤੀ ਹਰਿਦੁਆਰ ਤੋਂ। ਉੱਥੇ ਥੈਫਟ ਕੇਸ ਰਜਿਸਟਰਡ ਹੈ ਅਨਨੋਨ ਬੰਦੇ ਤੇ ਉੱਥੋਂ।
ਰਿਮਾਂਡ ਵਗੈਰਾ ਲੈ ਸਕਦੇ ਸਰ?
ਇਹਦਾ ਸੱਤ ਡੇਜ਼ ਦਾ ਰਿਮਾਂਡ ਹੈ, ਉਨੱਤੀ ਤਰੀਕ ਤੱਕ ਸਾਡੇ ਕੋਲ ਰਿਮਾਂਡ ਹੈ।
सर, इनका जो Firing की थी इन्होंने, आठ नौ गोली इन्होंने चलाई थी, किसको मारने का ही मकसद था या इनका?
ਦੇਖੋ ਦੇਖੋ ਪ੍ਰਾਇਮਰੀ ਜੋ ਇਨਵੈਸਟੀਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਸਿਰਫ ਇਹਨਾਂ ਦਾ ਡਰਾਉਣ ਦਾ, ਐਕਸਟੋਰਸ਼ਨ ਦੇ ਪਰਪਸ ਲਈ ਇਹਨਾਂ ਨੇ Firing ਕੀਤੀ ਸੀ।
ਸਰ, ਕਿਉਂਕਿ Firing ਅੱਠ ਦਸ ਰਾਉਂਡ ਫਾਇਰ ਹੋਏ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਤੋਂ ਪੁੱਛ ਕੇ ਆਇਆ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ?
ਜੀ।
ਸਿੱਧਾ ਯਮੁਨਾ ਨਗਰ ਤੋਂ ਮੋਹਾਲੀ ਪਹੁੰਚੇ ਸੀ ਜਾਂ ਵਿੱਚ ਰਾਸਤੇ ਕਿਤੇ?
ਦੇਖੋ, ਯਮੁਨਾ ਨਗਰ ਤੋਂ ਆਏ ਸੀਗੇ, ਥੋੜੀ ਦੇਰ ਇਹ ਜੀਰਕਪੁਰ ਰੁਕੇ, ਜੀਰਕਪੁਰ ਤੋਂ ਇੱਥੇ ਮੋਹਾਲੀ ਆ ਗਏ, ਮੋਹਾਲੀ ਆ ਕੇ ਇਹਨਾਂ ਨੇ ਰੈਕੀ ਕੀਤੀ, ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ Firing ਕੀਤੀ। ਜਿਹੜਾ ਵੈਪਨ ਹੈ, ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਦੂਸਰਾ ਬੰਦਾ ਆਇਆ ਸੀ ਨਾਲ, ਉਹਦੇ ਨਾਲ ਉਹਦੇ ਕੋਲ ਸੀਗੇ। ਅਸੀਂ ਜਲਦੀ ਉਹਨੂੰ ਵੀ ਜ਼ੀਰੋ ਡਾਊਨ ਕਰਕੇ ਉਹਨੂੰ ਵੀ ਫੜਾਂਗੇ। Thank you.